Hello, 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 hello.
Hello ਜੀ, ਸਤਿ ਸ਼੍ਰੀ ਅਕਾਲ ਮੇਰੀ ਸਾਰੀ YouTube family, ਕਿਵੇਂ ਹੋ ਜੀ ਸਾਰੇ? ਠੀਕ ਠਾਕ, ਤੰਦਰੁਸਤ? ਅਸੀਂ ਵੀ ਠੀਕ ਹਾਂ ਜੀ। ਸਵਾਗਤ ਹੈ ਤੁਹਾਡਾ Noor family vlog ਤੇ। ਆਪਾਂ ਜਿਹੜਾ ਚੈਨਲ ਦਾ ਨਾਂ ਆ ਥੋੜ੍ਹਾ ਜਿਹਾ ਚੇਂਜ ਕੀਤਾ, Noor family vlog ਰੱਖਿਆ ਗਾ ਮੈਂ। ਪਹਿਲਾਂ ਹੈਗਾ ਸੀ ਨੂਰ ਵਲੌਗ ਚੈਨਲ, ਹੈ ਨਾ। ਤੁਸੀਂ ਵੀ ਦੱਸਿਓ ਤੁਹਾਨੂੰ ਨਾਂ ਕਿਵੇਂ ਦਾ ਲੱਗਿਆ, ਹੈ ਨਾ, ਚੈਨਲ ਦਾ। ਅਤੇ ਲਓ ਜੀ, ਇੱਥੇ ਹੋ ਗਿਆ ਸੀ ਸ਼ਾਮ ਦਾ ਟਾਈਮ, ਮੈਂ ਲੱਗੀ ਸੀ ਸਬਜ਼ੀ ਬਣਾਉਣ। ਨਾਲ ਹੀ ਜਿਹੜੇ ਆਪਾਂ ਨੇ ਇਹ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਸੀਗਾ ਵੀ ਆਪਾਂ ਨੇ ਕਿਚਨ ਦੀ ਕੀਤੀ ਸੀ ਸਫਾਈ, ਜਿਹੜੇ ਕੁਛ ਨਾ ਡੱਬੇ ਸੀਗੇ ਨਾ, ਸਾਰਾ ਕੁਛ ਹੀ ਹੈ ਨਾ, ਜਿਹੜੇ ਆਪਾਂ ਨੇ ਯਾਨੀ ਕਿ ਕੱਢੇ ਸੀਗੇ ਰਾਸ਼ਨ ਵਗੈਰਾ ਵਾਲੇ ਖਾਲੀ ਹੋਏ ਸੀ ਸਾਰੇ, ਜਿੰਨੇ ਵੀ ਫਾਲਤੂ ਪਏ ਸੀ ਨਾ, ਸਾਰੇ ਮੈਂ ਉਹ ਇਕੱਠੇ ਕਰਕੇ ਰੱਖ ਦਿੱਤੇ ਸੀ ਟੋਕਰੀ 'ਚ ਪਾ ਕੇ। ਮੈਂ ਕਿਹਾ ਨੁੱਚੜ ਜਾਣਗੇ। ਅਤੇ ਉਸ ਤੋਂ ਬਾਅਦ ਮੈਂ ਲੱਗੀ ਸੀ ਇੱਥੇ ਤੌੜਾ ਜਿਹੜਾ ਆਪਾਂ ਨੇ ਨਵਾਂ ਲਿਆ ਸੀ, ਉਹ ਮੈਂ ਲੱਗੀ ਸੀ ਪਾਣੀ ਦਾ ਭਰਨ, ਹੈ ਨਾ। ਜੇਕਰ ਆਪਾਂ ਨਾ ਤੌੜਾ ਸ਼ਾਮ ਨੂੰ ਪਾਣੀ ਦਾ ਭਰ ਕੇ ਰੱਖਦੇ ਹਾਂ ਤਾਂ ਉਹ ਰਾਤ ਨੂੰ ਠਰ ਜਾਂਦਾ, ਅਤੇ ਸੁਬਾਹ ਨੂੰ ਜਦੋਂ ਆਪਾਂ ਦਿਨੇ ਪਾਣੀ ਪੀਂਦੇ ਹਾਂ ਨਾ, ਬਿਲਕੁਲ ਬਰਫ਼ ਦੀ ਤਰ੍ਹਾਂ ਹੁੰਦਾ ਪਾਣੀ, ਜਿਵੇਂ ਕਿ ਆਪਾਂ ਫਰਿੱਜ ਵਾਲਾ ਪਾਣੀ ਪੀਂਦੇ ਹਾਂ ਨਾ, ਇੰਨਾ ਠੰਡਾ ਪਾਣੀ ਹੁੰਦਾ, ਜਾਣੀ ਪੀਣ 'ਚ ਵੀ ਬਹੁਤ ਟੇਸਟੀ ਲੱਗਦਾ। ਤੁਸੀਂ ਵੀ ਇਹ ਚੀਜ਼ ਜ਼ਰੂਰ ਟਰਾਈ ਕਰਿਓ ਵੀ ਕੋਈ ਵੀ ਆਪਾਂ ਤੌੜਾ ਵਗੈਰਾ ਭਰਦੇ ਹਾਂ, ਤੁਸੀਂ ਰਾਤ ਨੂੰ ਡੇਲੀ ਭਰ ਕੇ ਰੱਖਿਓ, ਸੁਬਾਹ ਉਹਨਾਂ ਪੀਣਾ ਹੋਵੇ, ਹੈ ਨਾ, ਅਤੇ ਬਹੁਤ ਵਧੀਆ ਪਾਣੀ ਦਾ ਜਿਹੜਾ ਟੇਸਟ ਵੀ ਆਉਂਦਾ ਅਤੇ ਬਾਕੀ ਠੰਡਾ ਵੀ ਹੋ ਜਾਂਦਾ। ਕਦੇ ਵੀ ਜਦੋਂ ਵੀ ਆਪਾਂ ਤੌੜਾ ਨਵਾਂ ਲੈਂਦੇ ਹਾਂ, ਤੁਸੀਂ ਕਦੇ ਵੀ ਵਿੱਚ ਹੱਥ ਨਾ ਮਾਰਿਓ।
ਮੰਮੀ, ਪਾਣੀ ਪੀਣ ਚ ਘੜੇ ਦਾ ਪਾਣੀ ਪੀਣ ਚ ਬਾਹਲੀ ਘੈਂਟ ਸਮੈਲ ਆਉਂਦੀ ਹੁੰਦੀ ਆ ਨਾ।
ਇਹ ਨਾ ਵੀ ਕਹਿੰਦੇ ਆ ਵੀ ਪਾਣੀ ਜਿਹੜਾ ਹੁੰਦਾ ਨਾ ਠਰਨੋਂ ਹਟ ਜਾਂਦਾ।
ਨਹਿਰਾਂ ਵਾਲਾ ਹੁੰਦਾ।
ਮੈਂ ਨਾ ਘੱਟੋ ਘੱਟ ਇਹ ਵੀਡੀਓ 'ਚ ਤਾਂ ਮੈਂ ਦੋ ਵਾਰ ਦਿਖਾਇਆ, ਪਰ ਇਹ ਮੈਂ ਚਾਰ ਤੋਂ ਪੰਜ ਵਾਰ, ਹੈ ਨਾ, ਧੋਤਾ ਸੀ ਐਨ ਚੰਗੀ ਤਰ੍ਹਾਂ।
ਮੈਂ ਮੈਂ ਤਾਂ ਘੜੇ ਵਾਲਾ ਪਾਣੀ ਲੈ ਕੇ ਆਇਆ ਕਰੂੰ ਸਕੂਲ ਚ।
ਪਹਿਲਾਂ ਮੈਂ ਦਿਨੇ ਵੀ ਧੋ ਕੇ ਰੱਖ ਦਿੱਤਾ ਸੀ ਦੋ ਵਾਰਾਂ, ਅਤੇ ਬਾਕੀ ਫਿਰ ਮੈਂ ਹੁਣ ਧੋਤਾ ਸੀ।
ਹੋਰ ਕੀ ਨਾ। ਨਹਿਰਾਂ ਆਇਆ ਕਰੂੰ ਪਾਣੀ ਪੀਣ ਚ।
ਲਓ ਜੀ, ਹੁਣ ਆਪਾਂ ਇਹ 'ਚ ਫਿਲਟਰ ਤਾਂ ਸਾਡੇ ਨਹੀਂ ਹੈਗਾ, ਪਰ ਪਰ ਇਹ ਦੋ ਜਿਹੜੇ ਲੱਗੀਆਂ ਹੋਈਆਂ ਨੇ ਨਾ ਫਿਲਟਰ ਵਾਲੀਆਂ, ਉਹੀ ਲੱਗੀਆਂ ਹੋਈਆਂ ਨੇ, ਉਹੀ ਆਪਾਂ ਪਾਣੀ ਜਿਹੜਾ ਵਰਤਦੇ ਆਂਗੇ।
ਬਸ।
ਲਓ ਜੀ, ਸਬਜ਼ੀ ਆਪਾਂ ਨੇ ਰੱਖਤੀ ਆ ਬਣਨੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸ਼ਾਮ ਦਾ ਟਾਈਮ ਹੋ ਗਿਆ, ਸ਼ਾਮ ਦਾ ਵੀ ਨਹੀਂ, ਰਾਤ ਦਾ ਟਾਈਮ ਹੋ ਗਿਆ, ਸੌਰੀ, ਤਕਰੀਬਨ ਪੌਣੇ ਨੌ, ਨੌ ਵਜੇ, ਹਾਂ, ਨੌ ਦਾ ਟਾਈਮ ਹੋ ਗਿਆ। ਇਹਨਾਂ ਦੇ ਪਾਪਾ ਆਏ ਨੇ ਹੁਣ, ਬੱਚੇ ਆਪਣੇ ਸੋ ਗਏ। ਅਤੇ ਆ ਆਉਂਦੇ ਹੋਏ ਲੈ ਕੇ ਆਏ ਸੀ ਸੈਂਡਵਿਚ ਬ੍ਰੈਡ, ਕਹਿੰਦੇ ਬ੍ਰੈਡ ਬਣਾ ਕੇ ਦਿਓ। ਇਹਨਾਂ ਨਾਲ ਬਾਹਲੀ ਭੈੜੀ ਹੁੰਦੀ ਆ ਵਿਚਾਰੇ, ਬ੍ਰੈਡ ਲੈ ਆਉਂਦੇ ਆ, ਹੈ ਨਾ, ਸ਼ਾਮ ਨੂੰ ਜਦੋਂ ਆਉਂਦੇ ਆ ਹਨੇਰਾ ਹੋ ਜਾਂਦਾ ਅਤੇ ਰੋਟੀ ਬਣੀ ਪਈ ਹੁੰਦੀ ਆ, ਬਸ ਕਹਿ ਦਿੰਦਾ ਚਲੋ ਰਹਿਣ ਦਿਓ ਵੀ ਕਿੱਥੇ ਖੇਚਲਾ ਕਰੋਗੇ, ਰੋਟੀ ਖਾ ਲੈਂਦੇ ਆ, ਹੈ ਨਾ। ਅਤੇ ਸੁਬਾਹ ਜਲਦੀ ਚਲੇ ਜਾਂਦੇ ਆ ਅਤੇ ਉਹ ਬ੍ਰੈਡ ਐਵੇਂ ਦੇ ਐਵੇਂ ਪਏ ਰਹਿੰਦੇ ਬਸ, ਜਾਂ ਬੱਚੇ ਬਣਾ ਕੇ ਖਾ ਲੈਂਦੇ ਕੁਛ ਇਹਨਾਂ ਨਾਲ ਇੱਦਾਂ ਹੁੰਦਾ। ਅਤੇ ਹੁਣ ਕਹਿੰਦੇ ਮੈਂ ਲੈ ਕੇ ਆਇਆ ਵੀ ਤੁਸੀਂ ਬਣਾ ਕੇ ਦਿਓ। ਅਤੇ ਮੈਂ ਦੇਖੋ ਤਿਆਰੀ ਸਾਰੀ ਮੈਂ ਆਪਣੀ ਕਰ ਲਈ ਆ। ਇੱਧਰ ਆਪਣੇ ਸਾਰਾ ਜਿਹੜਾ ਸਲਾਦ ਹੁੰਦਾ ਸਾਰਾ ਉਹ ਕੱਟ ਕੇ ਰੱਖ ਲਿਆ, ਜਿਵੇਂ ਖੀਰਾ, ਟਮਾਟਰ ਅਤੇ ਆਪਣਾ ਕੀ ਕਹਿੰਦੇ ਹੁੰਦੇ ਇਹਨੂੰ, ਸ਼ਿਮਲਾ ਮਿਰਚ। ਉੱਧਰ ਦੋ ਤਰ੍ਹਾਂ ਲਈਆਂ ਨੇਗੀਆਂ, ਜਾਣੀ ਖੱਖੜੀ ਲਈ ਆ ਅਤੇ ਨਾਲ ਲਿਆ ਮੈਂ ਧਨੀਆ, ਦੇਸੀ ਘਿਓ ਨਾਲ ਬਣਾਵਾਂਗੇ ਆਪਾਂ। ਅੱਜ ਮੈਂ ਤੁਹਾਨੂੰ ਦੱਸਦੀ ਇਹਨਾਂ ਦੇ ਪਾਪਾ ਨੇ ਕੀ ਕੀਤਾ। ਅਤੇ ਮੈਂ ਤਾਂ ਮੰਗਾਏ ਸੀ, ਮੈਂ ਕਿਹਾ ਮਹਿੰਦੀ ਵਾਲੇ ਨਾ ਪਾਊਚ ਲਿਆ ਦਿਓ ਮੈਨੂੰ ਦੋ ਪੁਸ਼ਪਾ ਦੇ। ਵੀ ਇਹਨਾਂ ਨੇ ਕੀ ਕੀਤਾ ਦੇਖੀ, ਦੋ ਪਾਊਚ ਦੀ ਜਗ੍ਹਾ 'ਤੇ ਆਹ ਦੋ ਪੈਕਟ ਚੱਕ ਕੇ ਲਿਆ ਤੇ ਏਡੇ ਏਡੇ।
ਇਹ 'ਚ ਪਤਾ ਨਹੀਂ ਲੜੀ ਹੁੰਦੀ ਆ, ਹਾਂ ਲੜੀ ਹੁੰਦੀ ਆ। ਇਹਨਾਂ ਨੂੰ ਐਂ ਹੋ ਗਿਆ ਵੀ ਕਿਤੇ ਸ਼ੋਪ ਲਈ ਮੰਗਵਾਏ ਆ। ਦੋ ਪੈਕਟ ਚੱਕ ਕੇ ਲਿਆਤੇ ਇਕੱਠੇ। ਮੈਂ ਜਦੋਂ ਦੇਖਿਆ, ਮੈਂ ਕਿਹਾ ਇੰਨਾ ਕੀ ਲੈ ਕੇ ਆਂਦਾ? ਕਹਿੰਦੇ ਇਹ ਲੈ ਕੇ ਆਈ ਆ ਮਹਿੰਦੀ। ਅਤੇ ਮੈਂ ਕਿਹਾ ਚਲੋ ਵੈਸੇ ਕੰਮ ਤਾਂ ਆ ਜੂਗੀ ਸ਼ੋਪ 'ਤੇ, ਪਰ ਫਿਰ ਵੀ ਦੋ ਪਾਊਚ ਮੰਗਾਏ ਸੀ ਹੈ ਨਾ, ਕਿੱਥੇ ਦੋ ਵੱਡੇ ਵੱਡੇ ਪੈਕਟ ਲਿਆਤੇ। ਅਤੇ ਚਲੋ ਜੀ, ਆਪਾਂ ਲੱਗਦੇ ਹਾਂ ਹੁਣ ਬਣਾਉਣ ਸੈਂਡਵਿਚ। ਬੱਚੇ ਸੌ ਗਏ ਨੇ, ਵੱਡੀਆਂ ਬੇਟੀਆਂ ਤਾਂ ਨਹੀਂ ਤਾਂ ਉਹਨਾਂ ਦੀ ਡਿਊਟੀ ਹੁੰਦੀ ਆ, ਨਾਲ ਮੇਰੇ ਕਰਵਾਉਂਦੀਆਂ ਨੇ, ਅਤੇ ਹੁਣ ਮੈਂ ਲੱਗੀ ਹੋਈ ਹਾਂ। ਤੇ ਚਲੋ ਜੀ, ਆਪਾਂ ਬਣਾ ਲਈਏ ਸੈਂਡਵਿਚ, ਬਣੇ ਰਹੋ ਆਪਣੇ ਬਲੌਗ ਦੇ ਨਾਲ।
ਲਓ ਜੀ, ਇੱਥੇ ਮੈਂ ਲੱਗ ਗਈ ਸੀਗੀ ਸੈਂਡਵਿਚ ਬਣਾਉਣ। ਸਾਰੀ ਤਿਆਰੀ ਮੈਂ ਕਰਕੇ ਰੱਖ ਲਈ ਸੀ। ਵੈਸੇ ਤਾਂ ਆਪਾਂ ਨੇ ਜਿਹੜੀ ਰੋਟੀ ਆ ਇੱਥੇ ਮੈਂ ਬਣਾ ਵੀ ਲਈ ਸੀ ਹੈ ਨਾ, ਸਾਰਾ ਕੁਛ ਤਿਆਰ ਕਰ ਲਿਆ ਸੀ। ਅਤੇ ਮੈਨੂੰ ਇੱਦਾਂ ਸੀ ਵੀ ਚਲੋ ਆ ਕੇ ਨਾ ਰੋਟੀ ਖਾ ਲੈਣਗੇ। ਥੋੜ੍ਹੇ ਟਾਈਮ ਪਹਿਲੇ ਬਣਾਈ ਸੀਗੀ ਰੋਟੀ, ਪਰ ਆਉਂਦੇ ਹੋਏ ਲੈ ਆਏ ਸੀਗੇ ਸੈਂਡਵਿਚ ਜਿਹੜੇ ਹੁੰਦੇ ਆ ਬ੍ਰੈਡ, ਅਤੇ ਕਹਿੰਦੇ ਸੈਂਡਵਿਚ ਖਾਣੇ ਹੈਗੇ ਹੈ ਨਾ। ਪਿਛਲੀ ਵਾਰ ਵੀ ਉਹਨਾਂ ਨਾਲ ਦੋ ਵਾਰ ਇੱਦਾਂ ਹੀ ਹੋਇਆ, ਜਦੋਂ ਬ੍ਰੈਡ ਲੈ ਆਉਂਦੇ ਆ, ਹਨੇਰਾ ਹੋਇਆ ਪਿਆ ਹੁੰਦਾ, ਬਾਕੀ ਰੋਟੀ ਬਣੀ ਪਈ ਹੁੰਦੀ ਹੈ, ਕਹਿੰਦੇ ਚਲੋ ਰਹਿਣ ਦਿਓ, ਕਿੱਥੇ ਖੇਚਲਾ ਕਰੋਗੇ, ਅਤੇ ਵੀ ਆਪਾਂ ਹੈ ਨਾ ਵੀ ਚੱਲ ਮੈਂ ਰੋਟੀ ਖਾ ਲੈਂਦਾ ਨਾ, ਰਹਿਣ ਦੇ। ਫਿਰ ਮੈਨੂੰ ਅੱਜ ਇੱਦਾਂ ਹੋਇਆ, ਮੈਂ ਕਿਹਾ ਨਾ ਸਾਰਾ ਦਿਨ ਮਿਹਨਤ ਕਰਨ ਤੋਂ ਬਾਅਦ ਜਦੋਂ ਮਨਪਸੰਦ ਚੀਜ਼ ਨਾ ਮਿਲੀ ਹੈ ਨਾ, ਫਿਰ ਮਿਹਨਤ ਕਰਨ ਦਾ ਵੀ ਕੀ ਫਾਇਦਾ ਨਾ। ਵੀ ਜੀਅ ਹੁੰਦਾ ਹੈ ਨਾ, ਆਪਾਂ ਤਾਂ ਹੁਣ ਘਰੇ ਰਹਿੰਦੇ ਹਾਂ ਲੇਡੀਜ਼, ਜੋ ਚੀਜ਼ ਨੂੰ ਜੀਅ ਕਰਦਾ ਆਪਾਂ ਬਣਾ ਕੇ ਖਾ ਲੈਂਦੇ ਹਾਂ ਹੈ ਨਾ, ਜਿਵੇਂ ਦਾ ਜੀਅ ਕਰਦਾ ਉਵੇਂ ਖਾ ਪੀ ਲੈਂਦੇ ਹਾਂ ਨਾ। ਪਰ ਇਹਨਾਂ ਨੇ ਤਾਂ ਸੁਬਾਹ ਬਸ ਟਿਫਨ 'ਚ ਰੋਟੀ ਪਾਈ ਅਤੇ ਬਸ ਉੱਦਾਂ ਹੀ ਚਲੇ ਜਾਂਦੇ ਆ ਹੈ ਨਾ। ਅਤੇ ਮੈਂ ਕਿਹਾ ਚਲੋ ਹੈ ਨਾ ਬਣਾਈ ਦਿੰਦੇ ਹੈਗੇ, ਸਾਰਾ ਦਿਨ ਮਿਹਨਤ ਕਰਨ ਤੋਂ ਬਾਅਦ ਹੈ ਨਾ ਹੁੰਦਾ, ਆਪਾਂ ਮਿਹਨਤ ਵੀ ਇਸੇ ਲਈ ਖਾਂਦੇ ਹਾਂ, ਕਰਦੇ ਹੈਗੇ ਸਾਰਾ ਦਿਨ। ਅਤੇ ਮੈਂ ਕਿਹਾ ਚਲੋ ਹੈ ਨਾ ਬਣਾ ਹੀ ਲੈਂਦੇ ਹੈਗੇ। ਅਤੇ ਬਸ ਇੱਥੇ ਮੈਂ ਉਹੀ ਲੱਗੀ ਸੀ ਬਣਾਉਣ। ਪਰ ਇਹਨਾਂ ਦੇ ਪਾਪਾ ਨੇ ਹੈਗੇ ਨਾ ਬਾਹਰਲੀ ਚੀਜ਼ ਬਹੁਤ ਘੱਟ ਖਾਂਦੇ ਆ। ਕੋਈ ਹੁੰਦੇ ਆ ਨਾ ਜੈਂਟਸ ਵੀ ਚਲੋ ਸ਼ੋਪ 'ਤੇ ਨੇ ਜਾਂ ਫਿਰ ਹੈ ਨਾ ਬਾਜ਼ਾਰ 'ਚ ਹੀ ਨੇ, ਵੈਸੇ ਤਾਂ ਇਹ ਹੈ ਨਾ ਵੀ ਕੁਛ ਵੀ ਮੰਗਵਾ ਕੇ ਖਾ ਲਿਆ ਤਲਿਆ ਹੋਇਆ ਜਾਂ ਕੁਛ ਵੀ, ਇਹ ਕੁਛ ਵੀ ਜਿਹੜਾ ਇੱਦਾਂ ਦੀ ਚੀਜ਼ ਹੈ ਨਾ ਬਿਲਕੁਲ ਵੀ ਨਹੀਂ ਖਾਂਦੇ ਹੈਗੇ। ਜੇ ਸਾਡੇ ਲਈ ਵੀ ਲੈ ਕੇ ਆਉਣਗੇ ਨਾ, ਅਤੇ ਜੇ ਘੱਟੋ ਘੱਟ ਹੈ ਨਾ ਵੀ ਮੰਨ ਲਓ ਸਮੋਸੇ ਵਗੈਰਾ ਵੀ ਲੈ ਆਉਂਦੇ, ਬਸ ਇੱਕ ਅੱਧੀ ਬਾਈਟ ਲੈ ਲੈਣ, ਪਰ ਜ਼ਿਆਦਾ ਨਹੀਂ ਖਾਂਦੇ ਹੈਗੇ ਬਿਲਕੁਲ। ਇਹ ਚੀਜ਼ਾਂ ਤੋਂ ਬਹੁਤ ਪਰਹੇਜ਼ ਕਰਦੇ ਆ। ਅਤੇ ਬਾਕੀ ਜਿਹੜੀ ਘਰੇ ਚੀਜ਼ ਬਣਾਉਂਦੇ ਹਾਂ, ਹਾਂ ਉਹ ਇਹ ਵਧੀਆ ਖਾ ਲੈਂਦੇ ਆ। ਉਹੀ ਚੀਜ਼ ਮੈਨੂੰ ਇੱਥੇ ਹੋਈ, ਮੈਂ ਕਿਹਾ ਚਲੋ ਹੈ ਨਾ ਬਣਾ ਹੀ ਲੈਂਦੇ ਥੋੜ੍ਹੀ ਜਿਹੀ, ਮੇਰੀ ਤਾਂ ਮਿਹਨਤ ਹੀ ਆ, ਕੁਛ ਨਹੀਂ ਹੁੰਦਾ। ਜਿੱਥੇ ਆਪਾਂ ਨੇ ਅੱਧੇ ਘੰਟੇ 'ਚ ਕੰਮ ਨਿਬੜਨਾ, ਉੱਥੇ ਮੈਨੂੰ ਚਲੋ ਵੱਧ ਤੋਂ ਵੱਧ ਆਪਣਾ ਘੰਟਾ ਲੱਗ ਜੂਗਾ ਨਾ। ਅਤੇ ਤੁਸੀਂ ਵੀ ਦੱਸਿਓ ਮੇਰੀ ਜਿਹੜੀ ਰਾਏ ਆ ਠੀਕ ਆ ਜਾਂ ਫਿਰ ਕਿਵੇਂ ਆ ਹੈ ਨਾ, ਵੀ ਕਰਨੀ ਚਾਹੀਦੀ ਹੈ ਇਹ ਚੀਜ਼ ਹੈ ਨਾ, ਸੋਚਣਾ ਚਾਹੀਦਾ ਜਾਂ ਨਹੀਂ ਹੈ ਨਾ, ਵੀ ਆਪਣਾ ਕੰਮ ਨਿਬੇੜਨਾ ਚਾਹੀਦਾ ਛੇਤੀ ਛੇਤੀ। ਅਤੇ ਚਲੋ ਜੀ, ਆਪਾਂ ਸੈਂਡਵਿਚ ਬਣਾਉਂਦੇ। ਜਿੰਨਾ ਵੀ ਸਲਾਦ ਵਗੈਰਾ ਪਿਆ ਸੀ, ਸਾਰਾ ਕੁਛ ਇਹਦੇ ਵਿੱਚ ਮੈਂ ਪਾਇਆ ਗਾ। ਅਤੇ ਜਿਵੇਂ ਹੋ ਗਏ ਖੀਰਾ ਹੋ ਗਿਆ, ਟਮਾਟਰ ਵਗੈਰਾ ਹੋ ਗਏ, ਪਿਆਜ਼ ਮੈਂ ਨਹੀਂ ਕੱਟੇ ਸੀ ਇੱਥੇ ਮੇਰੇ ਇਹਨਾਂ ਦੇ ਪਾਪਾ ਨੇ ਇਹਨਾਂ ਦੇ ਮੇਰੀ ਕਰਵਾ ਕਰਵਾਈ ਸੀਗੀ ਹੈਲਪ। ਵੈਸੇ ਤਾਂ ਮੈਂ ਪਿਆਜ਼ ਕੱਟ ਲਏ ਸੀਗੇ, ਥੋੜ੍ਹਾ ਜਿਹਾ ਇਹਨਾਂ ਨੇ ਆਪ ਆ ਕੇ ਹੱਥ ਲਾਤਾ ਸੀ ਆਪਦਾ। ਕਹਿੰਦੇ ਹੁੰਦੇ ਆ ਨਾ ਵੀ ਆਪਦਾ ਹੱਥ ਲਾ ਕੇ ਆਪਦਾ ਵੀ ਜਿਹੜਾ ਉਹ ਪੁੰਨ ਆ ਵੀ ਹਾਂ ਕਮਾ ਲਿਆ, ਵੀ ਹਾਂ ਮੈਂ ਵੀ ਨਾਲ ਬਣਵਾਏ ਦੇ ਉਹ ਚੀਜ਼ ਹੋ ਗਈ। ਅਤੇ ਵਿੱਚ ਦੀ ਆ ਕੇ ਨਾਲੇ ਕੁਛ ਗੱਲਾਂ ਬਾਤਾਂ ਕਰ ਗਏ ਅਤੇ ਨਾਲ ਹੀ ਪਿਆਜ਼ ਕੱਟ ਕੇ ਦੇ ਗਏ ਮੈਨੂੰ। ਇੱਦਾਂ ਮੇਰੀ ਹੈਲਪ ਇੱਦਾਂ ਕਰਵਾਉਂਦੇ ਰਹਿੰਦੇ ਆ, ਇਹੋ ਜਿਹੀ ਗੱਲ ਨਹੀਂ ਹੈਗੀ, ਮੈਨੂੰ ਇਕੱਲੀ ਨੂੰ ਵੀ ਨਹੀਂ ਔਖਾ ਕਰਦੇ। ਅਤੇ ਲਓ ਜੀ, ਸੈਂਡਵਿਚ ਆਪਣੇ ਬਣ ਕੇ ਹੋ ਚੁੱਕੇ ਨੇ ਤਿਆਰ। ਮੈਂ ਇਹਨਾਂ ਦੇ ਪਾਪਾ ਨੂੰ ਦੇ ਆਈ ਹਾਂ ਖਾਣ ਨੂੰ ਅਤੇ ਨਾਲ ਹੀ ਆਪਣੀ ਨੂਰ ਜਾਗਦੀ ਫਿਰਦੀ ਸੀ, ਹੈ ਨਾ। ਦੂਜੀਆਂ ਬੇਟੀਆਂ ਸੋ ਗਈਆਂ ਸੀ। ਕਰਨ ਵੀ ਕੀ ਵਿਚਾਰੀਆਂ ਨਾ, ਸਾਰਾ ਦਿਨ ਸਕੂਲੋਂ ਥੱਕ ਕੇ ਸ਼ਾਮ ਨੂੰ ਉਡੀਕਦੀਆਂ ਉਡੀਕਦੀਆਂ ਇਹਨਾਂ ਦੇ ਪਾਪਾ ਨੂੰ ਸੌ ਜਾਂਦੀਆਂ ਨੇ, ਕਿਉਂਕਿ ਇਹਨਾਂ ਨੂੰ ਹਨੇਰਾ ਹੋ ਜਾਂਦਾ ਆਉਂਦਿਆਂ ਨੂੰ, ਹੈ ਨਾ। ਅਤੇ ਕਈ ਵਾਰ ਤਾਂ ਹੁੰਦਾ ਜਾਗਦੀਆਂ ਰਹਿੰਦੀਆਂ ਨੇ, ਪਰ ਜਦੋਂ ਨੀਂਦ ਉੱਪਰ ਦੀ ਹੋ ਜਾਏ ਨਾ, ਫਿਰ ਬੱਚਿਆਂ ਦੇ ਸਾ ਸਾਰੇ ਨਹੀਂ ਰਹਿੰਦਾ ਹੈਗਾ। ਰੋਟੀ ਪਾਣੀ ਖਾ ਕੇ ਆਪਦਾ ਉਹ ਸੋ ਗਈਆਂ ਸੀਗੀਆਂ। ਅਤੇ ਕੋਸ਼ਿਸ਼ ਤਾਂ ਮੈਂ ਕਰੂੰਗੀ ਉਹਨਾਂ ਨੂੰ ਜਗਾਉਣ ਦੀ, ਜੇ ਉੱਠੀਆਂ ਤਾਂ। ਅਤੇ ਲਓ ਜੀ, ਦੋ ਆਪਾਂ ਨੇ ਬ੍ਰੈਡ ਦੇ ਆਂਦੇ, ਨਾਲ ਹੀ ਮੈਂ ਇੱਥੇ ਹੋਰ ਲੱਗੀ ਸੀਗੀ ਬਣਾਉਣ। ਬਸ ਮੇਰਾ ਬਣਾਉਣ ਦਾ ਤਰੀਕਾ ਇਹੀ ਹੁੰਦਾ ਨਾ, ਮੈਂ ਕੁਛ ਜ਼ਿਆਦਾ ਸ਼ੋਅ ਆਫ ਨਹੀਂ ਕਰਦੀ ਹੁੰਦੀ, ਜਿੱਦਾਂ ਦੇ ਆਪਾਂ ਬਣਾਉਂਦੇ ਹਾਂ ਉਹੀ ਕੁਛ ਮੈਂ ਇਹਦੇ ਵਿੱਚ ਦਿਖਾ ਰਹੀ ਸੀਗੀ। ਕੋਈ ਇੱਦਾਂ ਨਹੀਂ ਹੋਇਆ ਨਾ ਵੀ ਆਪਣੀ ਵੀਡੀਓ ਬਣ ਰਹੀ ਆ, ਉਹਦੇ ਲਈ ਮੈਂ ਕੁਛ ਲਹਿਦਾ ਕਰਦੀ ਹੋਵਾਂ। ਡੇਲੀ ਦਾ ਮੇਰਾ ਬਸ ਇਹੀ ਰੂਟੀਨ ਹੁੰਦਾ, ਜਿੱਦਾਂ ਦੇ ਆਪਾਂ ਬਣਾਉਂਦੇ ਹਾਂ, ਧਨੀਆ ਵਗੈਰਾ ਪਾ ਕੇ ਬਸ ਖੀਰਾ ਵਗੈਰਾ ਉੱਪਰ, ਨਮਕ ਅਤੇ ਮਿਰਚ ਮੈਂ ਅਲੱਗ ਤੋਂ ਕਰ ਦਿੰਦੀ ਹੈਗੀ। ਸੌਸ ਵਗੈਰਾ ਵੀ ਨਹੀਂ ਇਹਨਾਂ ਦੇ ਪਾਪਾ ਖਾਂਦੇ। ਹਾਂ, ਜੇ ਮੈਂ ਲੈਣੀ ਹੋਈ ਤਾਂ ਮੈਂ ਅਲੱਗ ਤੋਂ ਲੈ ਲੂੰਗੀ। ਇੱਥੇ ਲੈ ਕੇ ਆਏ ਸੀਗੇ ਖੀਰੇ ਅਤੇ ਤਰ੍ਹਾਂ ਹੈ ਨਾ ਧਨੀਆ, ਅਤੇ ਉਹ ਮੈਂ ਲੱਗੀ ਸੀਗੀ ਪੋਲੀਥੀਨ 'ਚੋਂ ਕੱਢਣ, ਅਤੇ ਮੈਂ ਕਿਹਾ ਚਲੋ ਟੋਕਰੀ 'ਚ ਕੱਢ ਕੇ ਰੱਖ ਦਿੰਦੇ ਹੈਗੇ। ਅਤੇ ਲਓ ਜੀ, ਆਪਣੇ ਦੂਜੇ ਵੀ ਸੈਂਡਵਿਚ ਹੋ ਗਏ ਤਿਆਰ। ਅਤੇ ਲਓ ਜੀ, ਇਹ ਵੀ ਆਪਾਂ ਉਹਨਾਂ ਦੇ ਪਾਪਾ ਨੂੰ ਕਰਾਵਾਂਗੇ ਸਰਵ। ਅਤੇ ਹੋਰ ਜੀ, ਹੋਰ ਸੁਣਾਓ ਜੀ ਤੁਸੀਂ ਸਾਰੇ ਕਿਵੇਂ ਹੋਗੇ? ਅਤੇ ਜੇਕਰ ਵੀ ਮੇਰੇ ਤੁਸੀਂ ਹੈ ਨਾ ਵੀਡੀਓ ਫਸਟ ਟਾਈਮ ਦੇਖ ਰਹੇ ਹੋਗੇ, ਹੈ ਨਾ, ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਮੇਰੀ ਵੀਡੀਓ ਫਸਟ ਟਾਈਮ ਦੇਖ ਰਹੇ ਹੋਗੇ ਤਾਂ ਚੈਨਲ ਨੂੰ ਜੀ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਅਤੇ ਕਮੈਂਟ ਵੀ ਕਰਕੇ ਦੱਸਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇਗੀਆਂ, ਹੈ ਨਾ। ਅਤੇ ਇੱਦਾਂ ਹੋ ਜਾਂਦਾ ਨਾ, ਕਮੈਂਟ ਕਰਨ ਨਾਲ, ਲਾਈਕ ਕਰਨ ਨਾਲ, ਹੈ ਨਾ, ਆਪਾਂ ਨੂੰ ਥੋੜ੍ਹਾ ਜਿਹਾ ਉਤਸ਼ਾਹ ਹੋਰ ਮਿਲ ਜਾਂਦਾ ਵੀ ਹਾਂ ਆਪਾਂ ਜਿਹੜਾ ਕੰਮ ਕਰ ਰਹੇ ਹਾਂ, ਹੈ ਨਾ, ਜਾਂ ਫਿਰ ਆਪਣੀ ਜਿਹੜੀ ਵੀਡੀਓ ਬਣਾ ਰਹੇ ਹਾਂ ਵੀ ਸਹੀ ਬਣਾ ਰਹੇ ਹਾਂ, ਵੀ ਹਾਂ ਤੁਹਾਨੂੰ ਪਸੰਦ ਆ ਰਹੀ ਆ, ਹੈ ਨਾ। ਆਪਾਂ ਹੋਰ ਵੀ ਜਿਹੜੀ ਵਧੀਆ ਮਿਹਨਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਹੈ ਨਾ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਨੇ ਅੱਗੇ ਵਧਣਾ, ਹੈ ਨਾ। ਤੁਹਾਡੀ ਸਾਰੀ ਸਪੋਰਟ ਹੋਊਗੀ ਸਾਡੇ ਨਾਲ, ਫਿਰ ਹੀ ਅਸੀਂ ਕੁਛ ਕਰ ਸਕਦੇ ਨਾ, ਫਿਰ ਹੀ ਅਸੀਂ ਅੱਗੇ ਵੱਧ ਸਕਦੇ ਹਾਂ ਨਾ। ਆਪਦੀ ਫੈਮਿਲੀ ਦੀ ਤਰ੍ਹਾਂ ਆਪਦੀ ਛੋਟੀ ਵੱਡੀ ਭੈਣ ਸਮਝ ਕੇ, ਹੈ ਨਾ, ਜ਼ਰੂਰ ਹੈਲਪ ਕਰਿਓ ਜੀ। ਅਤੇ ਲਓ ਜੀ, ਸੈਂਡਵਿਚ ਆਪਣੇ ਬਣ ਗਏ ਸੀਗੇ। ਇੱਥੇ ਮੈਂ ਆਪਦੇ ਵੀ ਰੱਖ ਲਏ ਸੀ, ਨਾਲ ਹੀ ਮੈਂ ਜਿਹੜੇ ਬਰਤਨ ਸੀਗੇ ਉਹ ਮੈਂ ਰੱਖੀ ਸੀ, ਲੱਗੀ ਸੀਗੀ ਸਾਈਡ 'ਤੇ ਰੱਖਣ ਵੀ ਚਲੋ ਸਾਫ਼ ਕਰਨ ਦਾ ਕੰਮ ਮੇਰਾ ਰਹਿ ਜੂਗਾ। ਅਤੇ ਲਓ ਜੀ, ਸੈਂਡਵਿਚ ਆਪਣੇ ਬਣ ਗਏ, ਆ ਜਾਓ ਜੀ ਤੁਸੀਂ ਵੀ ਖਾ ਲਓ।
ਲਓ ਜੀ, ਸੈਂਡਵਿਚ ਆਪਾਂ ਨੇ ਬਣਾ ਲਿਆ, ਇਹਨਾਂ ਦੇ ਪਾਪਾ ਲੱਗੇ ਹੋਏ ਸੀ ਖਾਣ ਤੇ ਆਪਾਂ ਵੀ ਆਪਣਾ ਬਣਾ ਕੇ ਲੈ ਕੇ ਤੇ ਇੱਕ ਉਹਨਾਂ ਨੂੰ ਹੋਰ ਦੇਵਾਂਗੇ ਤੇ ਦੋ ਆਪਾਂ ਨੇ ਰੱਖੇ ਨੇ ਹੋਰ, ਬੱਚਿਆਂ ਨੂੰ ਠਾਲਦੇ ਆ, ਵੀ ਉਹ ਵੀ ਉੱਠ ਕੇ ਖਾ ਲੈਣ, ਹਨਾ ਆਪਣਾ।
ਅਤੇ ਗਰਮਾ ਗਰਮ ਸੈਂਡਵਿਚ। ਤਰੀਕਾ ਮੇਰਾ ਤੁਸੀਂ ਦੱਸਿਓ ਵੀ ਮੇਰਾ ਤਰੀਕਾ ਕਿਵੇਂ ਦਾ ਲੱਗਿਆ ਤੁਹਾਨੂੰ ਬਣਾਉਣ ਦਾ। ਇਹਦੇ ਵਿੱਚ ਆਪਾਂ ਨਾ ਆਲੂ ਵਗੈਰਾ ਦਾ ਜਿਵੇਂ ਆਪਾਂ ਪਰੌਂਠੇ ਬਣਾਉਂਦੇ ਹਾਂ, ਉਹ ਚੀਜ਼ ਵੀ ਪਾ ਜਾਂਦੇ, ਜਾਂ ਫਿਰ ਆਪਾਂ ਪਨੀਰ ਵਗੈਰਾ ਦੀ ਭੁਰਜੀ ਵਗੈਰਾ ਬਣਾ ਕੇ ਨਾ ਉੱਦਾਂ ਵੀ ਬਹੁਤ ਨੇ ਜਿਹੜੇ ਬਣਾਉਂਦੇ ਹੈਗੇ।
ਚਲੋ ਜੀ, ਆਪਾਂ ਵੀਡੀਓ ਦਾ ਆਪਾਂ ਕਰਦੇ ਹਾਂ ਇੱਥੇ ਐਂਡ। ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ।
ਪਰ ਜ਼ਿਆਦਾਤਰ ਸਾਡੇ ਸਲਾਦ ਵਗੈਰਾ ਦਾ ਹੀ ਅਸੀਂ ਲਾਈਕ ਕਰਦੇ ਹਾਂ ਨਾ। ਬੱਚੇ ਵੀ ਊਂ ਤਾਂ ਨਹੀਂ ਇੰਨਾ ਚੀਜ਼ਾਂ ਖਾਂਦੇ, ਸਲਾਦ ਵਗੈਰਾ ਹੋ ਗਏ ਹੈ ਨਾ, ਜਿਵੇਂ ਖੀਰੇ ਵਗੈਰਾ ਹੋ ਗਏ ਜਾਂ ਫਿਰ ਸਬਜ਼ੀਆਂ ਵਗੈਰਾ ਹੋ ਗਈਆਂ ਨਾ, ਕੋਈ ਵੀ ਸਬਜ਼ੀ ਪਈ ਹੁੰਦੀ ਮੈਂ ਹਰੇਕ ਸਬਜ਼ੀ ਪਾ ਲੈਂਦੀ ਵਿੱਚ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆਪਾਂ ਕਿਸੇ ਨੈਕਸਟ ਬਲੌਗ ਦੇ ਵਿੱਚ। ਖੁਸ਼ ਰਹੋ, ਸਾਰੇ ਜਣੇ। ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਆਪਾਂ ਵੀਡੀਓ ਦੇ ਇੱਥੇ ਐਂਡ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ।